ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਪਹੁੰਚੇ ਆਂ ਦਰਿਆ ਤੇ ਜੋ ਕਿ ਹਰੀਕਿਆਂ ਤੋਂ ਖੇਮ ਕਰਨ ਵਾਲਿਆ ਪਾਕਿਸਤਾਨ ਨੂੰ ਜਾਂਦਾ ਵਾ ਤੁਸੀਂ ਵੇਖ ਸਕਦੇ ਆ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵਾ 2023 ਨਾਲੋਂ ਅੱਜ ਤੇ ਕਾਫੀ ਘਟਾ ਤੇ ਆਪਣੇ ਤੋਂ ਆਇਆ ਨਹੀਂ ਗਿਆ ਇੱਥੇ ਕੰਮ ਦੇਰ ਜਿਵੇਂ ਕਰਕੇ ਅੱਜ ਵੀਡੀਓ ਬਣਾਉਣ ਵਾਸਤੇ ਹੀ ਸਪੈਸ਼ਲ ਆਏ ਆਂ ਵੀਊ ਲੈਣ ਲਈ ਕਹਿ ਦੋ ਭਾਵੇਂ ਕਿਦਾਂ ਮਰਜੀ ਪਰ ਕੁਝ ਗੱਲਾਂ ਇਸ ਕਰਕੇ ਕਰਨ ਆਇਆ ਵੀ ਮੈਨੂੰ ਜਿੱਥੋਂ ਤੱਕ ਚੇਤਾਵਾ 2020 ਦੇ ਲਗਭਗ ਆਹੀ ਇੱਕ ਮੋਰਚਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਲਾਇਆ ਸੀ ਵੀ ਭਾਖੜਾ ਮੈਨੇਜਮੈਂਟ ਬੋਰਡ ਆ ਜੀਦਾ ਇਹ ਆਪਣੇ ਹੱਥਾਂ ਤੋਂ ਖੁੱਸ ਰਹੀ ਆ ਤੇ ਇਹਦੇ ਵਿੱਚ ਆਪਾਂ ਨੂੰ ਪੰਜਾਬੀਓ ਜਾਗਰੂਕ ਹੋ ਕੇ ਤੇ ਉਹਨੂੰ ਬਚਾਉਣਾ ਚਾਹੀਦਾ ਵਾ ਜਿਸ ਦਾ ਨਤੀਜਾ ਆਪਾਂ ਵੇਖ ਰਹੇ ਆ ਹਰ ਸਾਲ ਇਹ ਤੋਂ ਪਹਿਲਾਂ ਕਦੇ ਵੀ ਜਦੋਂ ਪਾਖੜਾ ਮੈਨੇਜਮੈਂਟ ਬੋਰਡ ਜਿਹੜਾ ਪੰਜਾਬ ਦੇ ਹੱਕ 'ਚ ਹੀ ਪੰਜਾਬ ਦੇ ਨੁਮਾਇੰਦਿਆਂ ਕੋਲ ਸੀ ਉਦੋਂ ਹਾੜ ਆਉਂਦੇ ਸੀ ਮੇਰੇ ਹਿਸਾਬ ਨਾਲ ਬਹੁਤ ਘੱਟ ਹਾੜਾ ਇਹ ਹੋਣਗੇ ਕਦੇ ਵੀ ਇਹੋ ਜਿਹਾ ਸਿਚੁਏਸ਼ਨ ਨਹੀਂ ਬਣੀ ਹੁਣ ਜਦੋਂ ਵੀ ਮਤਲਬ 2023 'ਚ ਬੜਾ ਤਗੜਾ ਦ੍ਰਿਸ਼ ਵੇਖਣ ਨੂੰ ਵਿਖਿਆ ਮਿਲੇ ਆ ਪਾਣੀ ਦੇ ਵਿੱਚ ਬਹੁਤ ਨੁਕਸਾਨ ਹੋਇਆ 2023 ਤੋਂ ਲੈ ਕੇ ਆ 24 ਦੇ ਵਿੱਚ ਵੀ ਕਈਆਂ ਕਈਆਂ ਥਾਵਾਂ ਤੇ ਹੋਇਆ ਚਲੋ ਆਪਣੇ ਇੱਧਰ ਵਿਚਾਰਿਆ ਪੰਜੀ ਦੇ ਵਿੱਚ ਫੇਰ ਵੇਖੋ ਕੀ ਹਾਲ ਆ ਬਰਿਆ ਦਾ ਦਰਿਆਈ ਪੈਲੀਆਂ ਦਾ ਤੇ ਨੁਕਸਾਨ ਹੋਇਆ ਇਹ ਆ ਤੇ 23 ਦੇ ਵਿੱਚ ਤੇ ਆਪਣੀਆਂ ਬੰਨੋਪਾਰ ਵਾਲੀਆਂ ਪੈਲੀਆਂ ਵੀ ਨੁਕਸਾਨੀਆਂ ਆਈਆਂ ਸੋ ਬੇਨਤੀ ਏ ਅਭੀ ਦੋਸਤੋ ਜਿਹੜੀ ਪਾਖੜਾ ਮੈਨੇਜਮੈਂਟ ਬੋਰਡ ਆ ਨਾ ਲਾਲਜੀਤ ਭੁੱਲਰ ਦਾ ਇੱਕ ਬਿਆਨ ਸੁਣਦਿਆਂ ਵੀ ਲੋਕ ਕਹਿੰਦੇ ਆ ਵੀ ਇਹਨੂੰ ਪਹਿਲਾਂ ਤੋਂ ਕੰਟਰੋਲ ਕੀਤਾ ਜਾਵੇ ਤੇ ਕਿਦਾਂ ਕਰ ਲਈਏ ਜੀ ਮੀ ਪੈਂਦੇ ਆ ਬਾਅਦ ਚ ਅਹਮੀ ਦਾ ਪਾਣੀ ਆਉਂਦਾ ਮਤਲਬ ਇਦਾਂ ਦੀਆਂ ਕੁਝ ਗੱਲਾਂ ਕਰਨ ਦਿਆ ਵਾ ਹੋ ਸਕਿਆ ਉਹ ਵੀਡੀਓ ਮੇ ਨਾਲ ਅਟੈਚ ਕਰੂੰਗਾ ਇੱਕ ਵਾਰਾਂ ਉਹ ਕਲਿੱਪ ਠੀਕ ਆ ਜੀ ਤੇ ਮੈਂ ਇੱਥੇ ਕਹਿਣਾ ਚਾਹਣਾ ਵੀ ਜਿਹੜੀ ਸਾਇੰਸ ਵਾ ਆਪਣੀ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਆ ਸਾਇੰਸ ਨੇ ਤਰੱਕੀ ਕਰ ਲਈ ਆ ਸਭ ਨੂੰ ਪਤਾ ਲੱਗ ਜਾਂਦਾ ਵੀ ਅਗਲੇ ਮਹੀਨੇ ਕਿੰਨੇ ਮੀਂਹ ਆ ਐਸ ਮਹੀਨੇ ਕੀ ਪਹਿਲੀ ਗੱਲ ਆ ਤੇ ਮੇਰੇ ਹਿਸਾਬ ਨਾਲ ਇਸ ਵਾਰ ਦਾ ਮੀਂਹ ਦਾ ਜਿਹੜਾ ਵਾ ਇਹ ਜਿੱਦਣਾ ਝੋਨਾ ਲਾਉਣਾ ਸੀ ਉਦੋਂ ਪਹਿਲਾਂ ਹੀ ਪਤਾ ਲੱਗ ਗਿਆ ਵੀ ਐਸ ਵਾਰ ਮੀਂਹ ਬਹੁਤ ਜ਼ਿਆਦਾ ਪੈਣੇ ਆ। ਝੋਨਾ ਲਾਉਣ ਤੋਂ ਪਹਿਲਾਂ ਹੀ ਸਾਇੰਸ ਨੇ ਤੈਅ ਕਰਤਾ ਹੈ ਵੀ ਇਸ ਵਾਰ ਜਿਹੜੀ ਆ ਇਹ ਮੀਂਹ ਦੀ ਰਫ਼ਤਾਰ ਬਹੁਤ ਜ਼ਿਆਦੀ ਰਹੂਗੀ। ਤੇ ਜਦੋਂ ਪਤਾ ਵਾ ਤੇ ਫਿਰ ਆਪਾਂ ਜਿਹੜਾ ਪਾਣੀ ਨਾਲ ਦੀ ਨਾਲ ਕਿਉਂ ਨਹੀਂ ਆਪਾਂ ਕੱਢ ਰਹੇ। ਜਦੋਂ ਆਪਾਂ ਸਾਇੰਸ ਨੂੰ ਇੰਨੀ ਮੱਤਾ ਦਿੰਨੇ ਆ ਵੀ ਸਾਇੰਸ ਤੇ ਜੋ ਕਿਹਾ ਵਾ ਸਾਇੰਸ ਵੀ ਮਤਲਬ ਪਹਿਲਾਂ ਐਡਵਾਂਸ ਵਾ ਸਾਇੰਸ ਹੋ ਗਈ ਹੈ ਨਾ ਕੁਦਰਤ ਦੇ ਨਾਲ ਤੇ ਚਲੋ ਕੋਈ ਮਿਲਿਆ ਨਹੀਂ। ਕੁਦਰਤ ਤੇ ਇੱਕ ਉਹ ਨਾਉ ਚੀਜ਼ ਵਾ ਵੀ ਉਹਦੇ ਨਾਲ ਕੋਈ ਵੀ ਨਹੀਂ ਮਿਲ ਸਕਿਆ ਤੇ ਪਰ ਜਿਹੜੀ ਸਾਇੰਸ ਵਾ ਸਾਇੰਸ ਨੇ ਤਰੱਕੀ ਕੀਤੀ ਹੈ ਜਿੱਥੋਂ ਤੱਕ ਉਹਨਾਂ ਤੋਂ ਆਪਾਂ ਟੈਕਨੋਲੋਜੀ ਨਾਲ ਕੰਮ ਕਰ ਸਕਦੇ ਹਾਂ ਉਹਦੇ ਤੋਂ ਤਾਂ ਪਤਾ ਲੱਗਣ ਹੀ ਦਿਆ ਹੈ ਵੀ ਪਾਣੀ ਦਾ ਕਿੰਨੀ ਪੱਧਰ ਵੱਧ ਸਕਦਾ ਸੋ ਲਾਲਜੀਤ ਭੁੱਲਰ ਵੀ ਜਿਹੜੀਆਂ ਬੇਤੁਕੀਆਂ ਗੱਲਾਂ ਕਰ ਜਾਂਦੇ ਕਈ ਯਾਰ ਤੇ ਇਹ ਕੰਟਰੋਲ ਇਹ ਭਾਖੜਾ ਮੈਨੇਜਮੈਂਟ ਪਰ ਕੰਟਰੋਲ ਬੋਰਡ ਵੱਲੋਂ ਇਹ ਕੰਮ ਜਿਹੜਾ ਪਹਿਲਾਂ ਹੋ ਸਕਦਾ ਸੀ ਥੋੜਾ ਥੋੜਾ ਪਾਣੀ ਜਿਹੜਾ ਵਾ ਕੱਢਿਆ ਜਾਂਦਾ ਤੇ ਇੰਨਾ ਨੁਕਸਾਨ ਕਿਸੇ ਵੀ ਹੋਣਾ ਨਹੀਂ ਜਿੱਦਾਂ ਮੁੰਡਾ ਪਿੰਡ ਵੱਲ ਬੰਨ ਟੁੱਟੇ ਹੋਰ ਕਈਆਂ ਥਾਵਾਂ ਦੇ ਬੰਨ ਟੁੱਟੇ ਕਾਫੀ ਨੁਕਸਾਨ ਹੋਇਆ ਵਾ ਸੋ ਬੇਨਤੀ ਆ ਸਰਕਾਰਾਂ ਨੂੰ ਵੀ ਆਪਣੇ ਭੈਣ ਭਰਾਵਾਂ ਨੂੰ ਵੀ ਤਗੜੇ ਹੋ ਕੇ ਜੇ ਕਿਤੇ ਆ ਆਪਣਾ ਬੰਨ ਵੱਜ ਕੇ 10 ਕਿੱਲਿਆਂ ਦੇ ਵਿੱਚ ਸਭਰਾ ਦਾ ਜਿਹੜਾ ਬੰਨ ਵਾ 10 ਕਿੱਲਿਆਂ ਦੇ ਵਿੱਚ ਵਿੱਚ ਆਪਾਂ ਬੰਨ ਸਕੀਏ ਵੀ 10 ਕਿੱਲੇ ਪੱਕੇ ਇਧਰਿਆ ਨੂੰ ਦੇ ਦਿੱਤੇ ਜਾਣ ਖਲਾਈ ਕਰਕੇ ਨਹਿਰ ਦੀ ਸ਼ੇਪ ਦਿੱਤੀ ਜਾਵੇ ਭਾਵੇਂ ਉਹਦੇ ਲਈ ਜਿਤਨਾ ਹੁਣ ਵੱਡੀਆਂ-ਵੱਡੀਆਂ ਗਰਾਈਆਂ ਆਪਾਂ ਲੰਗਰਾਂ ਦੇ ਲਾ ਦਨੇ ਆ ਕਈ-ਕਈ ਦਿਨ ਲੰਗਰ ਚਲਾ ਦਨੇ ਆ ਯਾਰ ਇਹ ਜਿਹੜੇ ਬੰਦਿਆਂ ਦੀ ਪੈੜੀ ਵਿੱਚ ਆਉਂਦੀ ਆ ਜਿਤਨਾ ਸਭਰਾ ਦੇ ਨਗਰ ਦੇ ਕੋਹ ਪੰਚਾਇਤੀ ਪੈੜੀ ਦੇ ਵਿੱਚ ਉਹਨਾਂ ਨੂੰ ਪੈੜੀ ਦੇ ਕੇ ਬਾਹਰ ਕੀਤਾ ਜਾਵੇ ਦਰਿਆ ਦੇ 10 ਕਿੱਲੇ ਦਾ ਨਹਿਰ ਦੀ ਸ਼ੇਪ ਦਾ ਦਰਿਆ ਤਿਆਰ ਕੀਤਾ ਜਾਵੇ ਤਾਂ ਜੋ ਆਉਣ ਵਾਲੀਆਂ ਹਫ਼ਤਾਂ ਤੋਂ ਬਚਿਆ ਜਾਵੇ ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ ਆਪਣੀ ਰਾਖੀ ਆਪ ਕਰੋ ਦਾ ਨਾਰਾ ਆਪਾਂ ਹਰ ਮਤਲਬ ਧਰਨੇ ਮਜਾਰੇ ਤੇ ਲਾਉਨੇ ਆ ਸੋ ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ ਇਕੱਠੇ ਹੋ ਜੋ ਇਕੱਠਾ ਏਕਾ ਤੇ ਸੰਘਰਸ਼ ਹਥਿਆਰ ਵੀ ਤੇ ਹਲ ਵੀ ਸੋ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਪਸੇ